ਬੇਅਦਬੀ ਅਤੇ ਗੋਲੀਕਾਂਡ ਦੀ ਪੜਤਾਲ ਕਰ ਰਹੀ ਵਿਸ਼ੇਸ਼ ਜਾਂਚ ਟੀਮ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ ਹੋਣ ਤੋਂ ਬਾਅਦ ਅਕਾਲੀ ਦਲ ਨੇ ਕਾਂਗਰਸ ਅਤੇ ਵਿਜੇ ਪ੍ਰਤਾਪ ਨੂੰ ਨਿਸ਼ਾਨੇ ਤੇ ਲਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਮਜੀਠੀਆ ਨੇ ਕਿਹਾ ਕਿ ਵਿਜੇ ਪ੍ਰਤਾਪ ਪੁਲਿਸ ਅਧਿਕਾਰੀ ਤੋਂ ਜ਼ਿਆਦਾ ਕਾਂਗਰਸ ਦਾ ਬੁਲਾਰਾ ਹੋਣ ਦਾ ਕੰਮ ਜ਼ਿਆਦਾ ਕਰ ਰਿਹਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਚੋਣ ਕਮਿਸ਼ਨਰ ਨੂੰ ਕੀਤੀ ਹੈ।
ਕਿਉਂਕਿ ਅਸੀਂ ਹਰ ਪਾਰਟੀ ਨੂੰ, ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਸੀ ਕਿ ਵਿਜੇ ਪ੍ਰਤਾਪ ਸਿੰਘ ਕਾਂਗਰਸ ਦਾ ਏਜੰਟ ਬਣ ਕੇ ਕੰਮ ਚੱਲ ਰਿਹਾ ਸੀ। ਅੱਜ ਤੱਕ ਕਿਤੇ ਵੀ ਨਹੀਂ ਤੁਸੀਂ ਸੁਣਿਆ ਹੋਣਾ ਕਿ ਕੋਈ ਪ੍ਰੈਸ ਕਾਨਫਰੰਸ ਕਰੇ, ਮੀਡੀਆ ਚ ਆਏ, ਜਾਣ ਕੇ ਪੋਲੀਟੀਕਲ ਸਟੇਟਮੈਂਟ ਦੇ। ਤੋਂ ਮੈਂ ਕਹਿਣਾ ਕਿ ਇਲੈਕਸ਼ਨ ਕਮਿਸ਼ਨ ਨੇ ਬੜਾ ਸਹੀ ਫੈਸਲਾ ਕੀਤਾ।
ਕਾਂਗਰਸ ਦੇ ਸਪੋਕਸਪਰਸਨ ਦੇ ਰੂਪ 'ਚ ਅਨਪ੍ਰੋਫੈਸ਼ਨਲ ਬਿਹੇਵੀਅਰ ਪਹਿਲੇ ਦਿਨ ਤੋਂ, ਜਿਸ ਦਿਨ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਇਹ ਟਿੱਪਣੀ ਕੀਤੀ ਕਿ ਇਹ ਤਾਂ ਜੀ ਇਹਨਾਂ ਕੋਲ ਬੁਲਟ ਪ੍ਰੂਫ ਗੱਡੀਆਂ ਨੇ, ਲੈਂਡ ਕਰੂਜ਼ਰ ਗੱਡੀਆਂ ਨੇ, ਤੇਲ ਹੈ ਤੇ ਇਹ ਜਿੱਥੇ ਮਰਜ਼ੀ ਆ ਸਕਦੇ ਆ, ਇੱਕ unbecoming of officer, unprofessional attitude ਜਿਹੜਾ ਇੱਕ ਮੈਂਬਰ ਨੇ ਐਸਆਈਟੀ ਨੇ ਦਿਖਾਇਆ, ਉਸ ਤੋਂ ਬਾਅਦ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਟਿੱਪਣੀਆਂ ਕੀਤੀਆਂ ਔਰ ਇਹ ਮਹਿਸੂਸ ਹੋਇਆ ਕਿ ਇਹ ਆਪਦੀ ਜ਼ਿੰਮੇਵਾਰੀ ਪ੍ਰੋਫੈਸ਼ਨਲੀ ਛੱਡ ਕੇ ਇੱਕ ਕਾਂਗਰਸ ਦੇ ਸਪੋਕਸਪਰਸਨ ਦੇ ਸਟਾਰ ਪ੍ਰਚਾਰਕ ਦੇ ਰੂਪ 'ਚ ਕੰਮ ਕਰਨ ਲੱਗ ਗਏ ਸੀ। ਇਲੈਕਸ਼ਨ 'ਚ ਪਾਰਦਰਸ਼ਤਾ ਔਰ ਇਲੈਕਸ਼ਨ 'ਚ ਹਰੇਕ ਨੂੰ ਵਿਦਆਊਟ ਐਨੀ ਫੀਅਰ ਪ੍ਰੈਜੁਡਿਸ ਆਪਣੀ ਵੋਟ ਪਾਉਣ ਦਾ ਅਧਿਕਾਰ ਹੈ, ਮਗਰ ਜਿਸ ਤਰੀਕੇ ਨਾਲ ਕਾਂਗਰਸ ਦੀ ਮਦਦ ਤੇ ਕਾਂਗਰਸ ਦੇ ਬੁਲਾਰੇ ਦੇ ਰੂਪ 'ਚ ਉਤਰ ਆਏ ਸੀ, ਅਸੀਂ ਆਪਣੀ ਫਰਿਆਦ ਲੈ ਕੇ, ਜਿਵੇਂ ਹਰ ਪਾਰਟੀ ਜਾਂਦੀ ਹੈ, ਅੱਜ ਕੋਈ ਇਹ ਨਹੀਂ ਕਿ ਕਾਂਗਰਸ ਵੀ ਜਾਂਦੀ ਰਹੀ, ਅਸੀਂ ਵੀ ਆਪਦੀ ਸਾਰੀ ਚੀਜ਼ਾਂ ਲਿਖਤੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਔਰ ਇਲੈਕਸ਼ਨ ਕਮਿਸ਼ਨ ਨੇ 3 ਹਫ਼ਤਿਆਂ ਦੀ ਜਾਂਚ ਤੋਂ ਬਾਅਦ, ਸਪੈਸ਼ਲੀ ਜਾਂਚ ਡੂੰਘਾਈ ਚ ਕਰਨ ਤੋਂ ਬਾਅਦ, ਔਰ ਉਹਨਾਂ ਨੇ ਜੋ ਉਹਦੇ 'ਚ ਮੈਰਿਟ ਪਾਇਆ ਸਾਡੀ ਗੱਲਾਂ 'ਚ, ਕੱਲਾ ਇੰਡਾਈਟ ਨਹੀਂ ਕੀਤਾ ਕੁੰਵਰ ਵਿਜੇ ਪ੍ਰਤਾਪ ਨੂੰ, ਮਗਰ ਫੋਰ ਐਵਰ ਅੱਗੇ ਸਾਰੀ ਇਲੈਕਸ਼ਨਾਂ ਕਦੇ ਵੀ ਹੋਣਗੀਆਂ ਉਹਦੇ 'ਚੋਂ ਪੋਲ ਡਿਊਟੀ 'ਚ ਨਹੀਂ ਤੈਨਾਤ ਹੋ ਸਕਣਗੇ।
ਰਾਜਨੀਤੀ ਅਸੀਂ ਕਾਹਦੀ ਹੈ? ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਅਥਾਰਟੀ ਹੈ, ਨਾ ਉਹਦਾ ਕਿਸੇ ਪਾਰਟੀ ਨਾਲ ਤਾਲੁਕ ਹੈ, ਨਾ ਕਨਸਟੀਟਿਊਸ਼ਨ ਬਾਡੀ ਹੈ, ਜਿਵੇਂ ਸੁਪਰੀਮ ਕੋਰਟ ਹੁੰਦੀ ਹੈ, ਹਾਈ ਕੋਰਟ ਹੁੰਦੀ ਹੈ। ਤੇ ਜਿਸ ਤਰ੍ਹਾਂ ਦਾ ਰੋਲ ਸੀ ਪਤਾ ਤਾਂ ਸਾਰਿਆਂ ਨੂੰ ਸੀ ਕਿ ਉਹ ਕੀ ਕਰਦਾ ਸੀਗਾ।
ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਹੀ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਚੋਣ ਕਮਿਸ਼ਨ ਨੇ ਇਹ ਵੀ ਕਿਹਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਚੋਣਾਂ ਦੇ ਨਾਲ ਸੰਬੰਧਿਤ ਕੋਈ ਕੰਮ ਨਾ ਸੌਂਪਿਆ ਜਾਵੇ।